ਸਾਰੇ ਫੇਸਬੁੱਕ ਫਰੈਂਡ ਤੇ ਇੰਸਟਾਗ੍ਰਾਮ ਫਰੈਂਡ ਵਾਲਿਆਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਸ ਕਰਦਾ ਸਾਰੇ ਜਾਣੇ ਠੀਕ ਠਾਕ ਹੋਵੋਗੇ। ਤੇ ਅਸੀਂ ਗੁਰਦੁਆਰਾ ਸਾਹਿਬ ਖੜ੍ਹੇ ਹਾਂ। ਕੱਲ੍ਹ ਅਸੀਂ ਵੀਡੀਓ ਪਾਈ ਸੀ ਬੱਚਿਆਂ ਲਈ ਵੀ ਵੱਧ ਤੋਂ ਵੱਧ ਬੱਚੇ ਗੁਰੂ ਵੱਲੀ, ਸਿੱਖੀ ਬੰਨੀ ਗੁਰਦੁਆਰਾ ਸਾਹਿਬ ਸੇਵਾ ਕਰਨ ਲਈ ਆਉਣ। ਤੇ ਬਹੁਤ ਅੱਜ ਦੇਖੋ, ਕੱਲ੍ਹ ਤਾਂ ਬੱਚੇ ਘੱਟ ਸੀ, ਅੱਜ ਬੱਚੀਆਂ ਵੀ ਨੇ ਸਾਡੀਆਂ ਤੇ ਬੱਚੇ ਵੀ ਨੇ ਛੋਟੇ। ਤੇ ਇਹ ਬੱਚੇ ਗੱਤਕਾ ਵੀ ਸਿੱਖਣ ਆਏ ਨੇ ਅੱਜ। ਤੇ ਮੈਂ ਬਹੁਤ ਵਧੀਆ ਮਾਣ ਮਹਿਸੂਸ ਕਰਦਾ ਕਿ ਸਾਡੀ ਵੀਡੀਓ ਦੇਖ ਕੇ ਵੀ ਤੇ ਸਾਡੇ ਜਿਹੜੇ ਇਹਨਾਂ ਦੇ ਗੁਰੂ ਨੇ ਜੋ ਸੇਖੇ ਤੋਂ ਗੱਤਕਾ ਸਿਖਾਉਂਦੇ ਨੇ, ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ ਕਿ ਉਹ ਬੱਚਿਆਂ ਲਈ ਬਹੁਤ ਵਧੀਆ ਉਪਰਾਲਾ ਕਰ ਰਹੇ ਨੇ, ਸਿੱਖੀ ਦੇ ਨਾਲ ਜੋੜ ਰਹੇ ਨੇ। ਵੱਧ ਤੋਂ ਵੱਧ ਸਿੱਖੀ ਦੇ ਨਾਲ ਜੁੜੋ ਤਾਂ ਜੋ ਅਸੀਂ ਗੁਰੂਆਂ ਬਾਰੇ, ਗੁਰੂਆਂ ਦੀਆਂ ਕੁਰਬਾਨੀਆਂ ਬਾਰੇ, ਜਿਹੜੇ ਸਾਡੇ ਗੁਰੂਆਂ ਦੇ ਬੱਚਿਆਂ ਨੇ ਕੁਰਬਾਨੀਆਂ ਦਿੱਤੀਆਂ ਨੇ, ਉਸ ਇਤਿਹਾਸ ਬਾਰੇ ਸਾਨੂੰ ਪਤਾ ਲੱਗ ਸਕੇ। ਇੱਕ ਵਾਰੀ ਫੇਰ ਮੈਂ ਅਪੀਲ ਕਰਨਾ ਚਾਹੁੰਦਾ ਵੀ ਮੋਬਾਈਲ ਤੋਂ ਪਰਹੇਜ਼ ਕਰਕੇ ਵੱਧ ਤੋਂ ਵੱਧ ਜਿਹੜੇ ਵੀ ਧਰਮ ਨੂੰ ਮੰਨਦੇ ਹੋ, ਉਸ ਧਰਮ ਦੇ ਇਤਿਹਾਸ ਬਾਰੇ ਜ਼ਰੂਰ ਜਾਣੋ। ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।